ਦੋਸਤੋ, ਅੱਜ ਜ਼ਿੰਦਗੀ ਦੇ ਇੱਕ ਅਹਿਮ ਮਸਲੇ ਬਾਰੇ ਗੱਲ ਕਰਾਂਗੇ, ਜਿਹਨੂੰ ਲੈ ਕੇ ਬਹੁਤ ਸਾਰੀ ਚਰਚਾ ਹੁੰਦੀ ਰਹਿੰਦੀ ਹੈ ਤੇ ਚਰਚਾ ਵੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਹਰ ਬੰਦੇ ਦੇ ਇਸ ਮੁੱਦੇ ਬਾਰੇ ਆਪੋ ਆਪਣੇ ਕਿਸਮ ਦੇ ਅਲੱਗ-ਅਲੱਗ ਨਜ਼ਰੀਏ ਹੈ। ਅੱਜ ਗੱਲ ਕਰਾਂਗੇ ਦੋਸਤੀ ਦੀ, ਮਿੱਤਰਤਾ ਦੀ, ਸਾਂਝ ਦੀ। ਇਹ ਕਿਸ ਪ੍ਰਕਾਰ ਹੁੰਦੀ ਹੈ, ਕਿਵੇਂ ਨਿਭਦੀ ਹੈ, ਕਿੰਨਾ ਚਿਰ ਰਹਿੰਦੀ ਹੈ, ਕਿਉਂ ਟੁੱਟਦੀ ਹੈ, ਕਿੱਧਰ ਨੂੰ ਜਾਂਦੀ ਹੈ। ਆਮ ਤੌਰ ਤੇ ਸਿਆਣੇ ਇਹ ਕਹਿੰਦੇ ਹੈ ਕਿ ਇੱਕ ਸਾਡੀ ਜਵਾਨ ਉਮਰ ਦੀ ਦੋਸਤੀ ਹੁੰਦੀ ਹੈ ਜਿਹੜੀ ਤੁਹਾਡੀ ਪੱਕੀ ਉਮਰ ਤੱਕ ਚੱਲਦੀ ਹੈ, ਤੇ ਜੇ ਉਸ ਨੂੰ ਤੁਸੀਂ ਠੀਕ ਤਰੀਕੇ ਨਾਲ ਨਿਭਾਉਣਾ ਹੈ, ਅੱਗੇ ਲੈ ਕੇ ਜਾਣਾ ਹੈ, ਤਾਂ ਉਸ ਦੇ ਤਿੰਨ ਬੁਨਿਆਦੀ ਨੁਕਤੇ ਹੈ ਜਿਹੜੇ ਉਹਨਾਂ ਨੂੰ ਪੱਲੇ ਬੰਨ੍ਹ ਕੇ ਜੇ ਚੱਲੋਗੇ, ਫੇਰ ਹੀ ਤੁਸੀਂ ਆਪਣੀ ਸਾਂਝ ਨੂੰ ਲੰਬੇ ਸਮੇਂ ਤੱਕ ਅੱਗੇ ਲਿਜਾ ਸਕਦੇ ਹੋ। ਉਹਦੇ ਵਿੱਚੋਂ ਪਹਿਲਾ ਨੁਕਤਾ ਕਿਹੜਾ ਹੈ ਕਿ ਦੋਸਤੀ ਅਤੇ ਸਾਂਝ ਨੂੰ ਨਿਭਾਉਣ ਸਮੇਂ ਕੁਝ ਸਬਰ ਕਰਕੇ। ਦੂਸਰਾ ਨੁਕਤਾ ਹੈ ਕੁਝ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਕੇ, ਤੇ ਤੀਸਰਾ ਨੁਕਤਾ ਹੈ ਉਹਦਾ ਕਿ ਬਹੁਤ ਕੁਝ ਬਰਦਾਸ਼ਤ ਕਰਕੇ। ਇਹ ਸਿਰਫ ਦੋਸਤੀ ਦੀ ਗੱਲ ਨਹੀਂ ਹੈ, ਇਹ ਰਿਸ਼ਤਿਆਂ ਦੀ ਗੱਲ ਵੀ ਹੈ, ਪਰਿਵਾਰ 'ਚ ਰਹਿਣ ਦੀ ਵੀ ਗੱਲ ਹੈ। ਜਿਸ ਜਗ੍ਹਾ ਤੇ ਤੁਸੀਂ ਕੰਮ ਕਰਦੇ ਹੋ, ਉਸ ਜਗ੍ਹਾ ਤੇ ਭਰਾਤਰੀ ਭਾਵ ਨਾਲ ਗਰੁੱਪ ਦੇ ਵਿੱਚ ਕੰਮ ਕਰਨ ਦੀ ਸਮਰੱਥਾ ਨੂੰ ਲੈ ਕੇ, ਗਰੁੱਪ ਡਾਇਨਾਮਿਕਸ ਨੂੰ ਲੈ ਕੇ, ਜਿਹਨੂੰ ਅੱਜਕੱਲ੍ਹ ਮੈਨੇਜਮੈਂਟ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਬਹੁਤ ਅਹਿਮ ਰੋਲ ਪਲੇ ਕਰਦੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ, ਆਪਣੇ ਸਾਥੀਆਂ ਨਾਲ ਰਹਿਣ ਦੇ ਵਿੱਚ, ਆਪਣੇ ਸਾਥੀਆਂ ਦੇ ਨਾਲ ਚੰਗੇ ਸੰਬੰਧ ਰੱਖਣ ਦੇ ਵਿੱਚ। ਜਿਹੜੀ ਪਹਿਲੀ ਗੱਲ ਆਪਾਂ ਕਰੀ ਸੀ ਕਿ ਸਬਰ ਕਰਕੇ। ਸਬਰ ਕਰਨ ਤੋਂ ਮਤਲਬ ਇਹ ਹੁੰਦਾ ਹੈ ਕਿ ਕੁਝ ਨਾ ਕੁਝ ਚੀਜ਼ਾਂ ਤੇ ਤੁਸੀਂ ਆਪਣੇ ਅੰਦਰ ਹਮੇਸ਼ਾ ਆਪਣੇ ਖੂਨ ਨੂੰ ਉਬਾਲੇ ਮਾਰਦਾ ਨਾ ਰੱਖੋ। ਜਦੋਂ ਕੋਈ ਗੱਲ ਕਹਿੰਦਾ ਹੈ, ਉਹਦੀ ਗੱਲ ਨੂੰ ਸੁਣੋ, ਸੁਣਨ ਤੋਂ ਬਾਅਦ ਉਹਦੇ ਬਾਰੇ ਸੋਚੋ, ਸੋਚ ਕੇ ਉਸ ਤੇ ਵਿਚਾਰ ਕਰੋ ਕਿ ਮੈਨੂੰ ਕਿਉਂ ਕਿਹਾ ਗਿਆ ਹੈ, ਕਹਿਣ ਦਾ ਮਕਸਦ ਕੀ ਹੈ, ਕਹਿਣ ਦਾ ਕਾਰਨ ਕੀ ਬਣਿਆ, ਉਸ ਕਹਿਣ ਦੇ ਨਾਲ ਮੇਰੇ ਤੇ ਕੀ ਅਸਰ ਪਿਆ ਹੈ, ਮੇਰੇ ਵਿੱਚ ਕੀ ਐਸਾ ਸੀ ਜਿਸ ਕਰਕੇ ਮੈਨੂੰ ਇਹ ਸੁਣਨਾ ਪਿਆ ਹੈ। ਜੇ ਅਸੀਂ ਕਿਸੇ ਗੱਲ ਨੂੰ ਜੋ ਤੁਹਾਨੂੰ ਕਹੀ ਜਾਂਦੀ ਹੈ ਉਸ ਤੇ ਇੰਨਾ ਕੁਝ ਸੋਚਾਂਗੇ, ਤਾਂ ਉਹਦਾ ਮਤਲਬ ਇਹ ਹੋਊਗਾ ਕਿ ਜਿਹੜਾ ਕੁਝ ਤੁਸੀਂ ਉੱਤਰ ਦੇਣਾ ਹੈ, ਉਹਦੇ ਬਾਰੇ ਤੁਸੀਂ ਉਸ ਹਿਸਾਬ ਨਾਲ ਉੱਤਰ ਦਿਓਗੇ ਜੋ ਤੁਹਾਡਾ ਮਨ ਠੰਡੇ ਤਰੀਕੇ ਨਾਲ ਸੋਚ ਕੇ, ਦਿਮਾਗ ਨਾਲ ਸੋਚ ਕੇ ਦੂਸਰੇ ਬੰਦੇ ਨੂੰ ਉਹ ਰਿਪਲਾਈ ਦੇਊਗਾ। ਇਸ ਨੂੰ ਅਸੀਂ ਸਧਾਰਨ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਕਿ ਜਦੋਂ ਕੋਈ ਕਹਿੰਦਾ ਹੈ, ਜੇ ਸਾਂਝ ਬਣਾ ਕੇ ਰੱਖਣੀ ਹੈ, ਦੋਸਤੀ ਰੱਖਣੀ ਹੈ, ਮਿੱਤਰਤਾ ਰੱਖਣੀ ਹੈ, ਵਧੀਆ ਰਿਸ਼ਤੇ ਰੱਖਣੇ ਹੈ, ਘਰ ਦਾ ਮਾਹੌਲ ਚੰਗਾ ਰੱਖਣਾ ਹੈ, ਤਾਂ ਸਬਰ ਕਰਕੇ ਗੱਲ ਕਰਨੀ ਹੈ ਜਿਹੜੀ ਉਹ ਬਹੁਤ ਅਹਿਮੀਅਤ ਰੱਖਦੀ ਹੈ। ਦੂਸਰਾ ਪੱਖ, ਹਰ ਬੰਦੇ ਦੀ ਕੀਤੀ ਹੋਈ ਹਰ ਗੱਲ ਦੂਸਰੇ ਨੂੰ ਚੰਗੀ ਲੱਗੇ, ਇਹ ਤਾਂ ਕਦੇ ਵੀ ਨਹੀਂ ਹੁੰਦਾ। ਭਾਵੇਂ ਉਹ ਪਰਿਵਾਰ ਹੈ, ਭਾਵੇਂ ਦਫ਼ਤਰ ਹੈ, ਭਾਵੇਂ ਤੁਹਾਡੀ ਜ਼ਿੰਦਗੀ ਦਾ ਕੋਈ ਹੋਰ ਪਹਿਲੂ ਹੈ। ਇਸ ਕਰਕੇ ਜਦੋਂ ਕੋਈ ਵਿਅਕਤੀ ਕੰਮ ਕਰਦਾ ਹੈ, ਉਸ ਦੇ ਕੰਮ ਦੇ ਵਿੱਚ ਹੋ ਸਕਦਾ ਹੈ ਕੋਈ ਗਲਤੀ ਨਾ ਹੋਵੇ, ਪਰ ਬਹੁਤ ਵਾਰੀ ਇਹ ਹੁੰਦਾ ਹੈ ਕਿ ਜਿਵੇਂ ਤੁਸੀਂ ਚਾਹੁੰਦੇ ਹੋ ਉਸ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂਦਾ। ਜਦੋਂ ਉਸ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂਦਾ ਤਾਂ ਉੱਥੇ ਅਸੀਂ ਕਹਿੰਦੇ ਹਾਂ ਕਿ ਇਸ ਵਿਅਕਤੀ ਦਾ ਅੰਦਾਜ਼ ਹੈ ਜਿਹੜਾ ਉਹ ਮੈਨੂੰ ਪਸੰਦ ਨਹੀਂ ਹੈ, ਜਾਂ ਤੁਹਾਡਾ ਗੱਲ ਕਹਿਣ ਦਾ ਅੰਦਾਜ਼ ਹੋ ਸਕਦਾ ਦੂਸਰੇ ਨੂੰ ਵੀ ਪਸੰਦ ਨਾ ਹੋਵੇ। ਇਸ ਲਈ ਜੇ ਤੁਸੀਂ ਬਿਜ਼ਨਸ ਦੇ ਵਿੱਚੋਂ ਤੁਹਾਡੇ ਕੋਲੇ 10-12 EMPLOYEES ਰੱਖੇ ਹੋਏ ਹੈ, ਤੁਸੀਂ ਸੋਸ਼ਲ ਸਰਵਿਸ ਦਾ ਜਾਂ ਕੋਈ ਵੀ ਇਸ ਕਿਸਮ ਦਾ ਕੰਮ ਕਰ ਰਹੇ ਹੋ ਜਿਹਦੇ ਨਾਲ ਰੋਜ਼ਮੱਰਾ ਲੋਕਾਂ ਦੇ ਨਾਲ ਤੁਹਾਡਾ ਗੱਲਬਾਤ ਦਾ ਸਬੱਬ ਬਣਦਾ ਹੈ, ਤਾਂ ਉਸ ਸਮੇਂ ਕੀ ਹੁੰਦਾ ਹੈ ਕਿ ਜਿਹੜੀ ਛੋਟੀ-ਛੋਟੀ ਗਲਤੀ ਨੂੰ ਲੈ ਕੇ ਜੇ ਤੁਸੀਂ ਹਰ ਸਮੇਂ ਟੋਕਾ ਟੋਕੀ ਕਰੋਗੇ, ਉਸ ਦੇ ਨਾਲ ਤੁਹਾਡੇ ਬਿਜ਼ਨਸ ਦੇ ਉੱਪਰ, ਪਰਿਵਾਰ ਦੇ ਵਿੱਚ ਰਹਿ ਰਹੇ ਹੋ ਉੱਥੇ ਤੁਸੀਂ ਹਰ ਕੰਮ ਤੇ ਟੋਕਾ ਟਾਕੀ ਕਰੋਗੇ ਉੱਥੇ ਪਰਿਵਾਰ ਦੇ ਵਿੱਚ, ਤੇ ਜੇ ਤੁਸੀਂ ਆਪਣੇ ਦੋਸਤਾਂ ਕਲਾਸ ਫੈਲੋਜ਼ ਦੇ ਵਿੱਚ ਰਹਿ ਰਹੇ ਹੋ ਉੱਥੇ ਤੁਸੀਂ ਹਰ ਰੋਜ਼ ਟੋਕਾ ਟਾਕੀ ਕਰੋਗੇ, ਛੋਟੀ ਛੋਟੀ ਗੱਲ ਜਿਹੜੀ ਤੁਹਾਨੂੰ ਚੰਗੀ ਨਹੀਂ ਲੱਗਦੀ, ਤਾਂ ਉੱਥੇ ਵੀ ਤੁਹਾਡੀ ਸਾਂਝ ਹੈ ਜਿਹੜੀ ਉਹਦੇ ਖੇਰੂ ਖੇਰੂ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਜੇ ਤੁਸੀਂ ਸਾਂਝ ਨੂੰ ਬਣਾ ਕੇ ਰੱਖਣਾ ਤਾਂ ਉਸ ਲਈ ਉਹਨਾਂ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਕੇ ਅੱਗੇ ਚੱਲਣਾ ਪੈਂਦਾ ਹੈ। ਤੇ ਆਖਰੀ ਗੱਲ ਹੈ ਜਿਹੜੀ ਇਸ ਸਾਂਝ ਦੀ, ਜਿਹੜੇ ਸਾਡੇ ਕੰਮ ਦੀ ਸਾਂਝ ਦੀ, ਪਰਿਵਾਰ ਦੀ ਸਾਂਝ ਦੀ, ਉਹ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਸਾਂਝ ਬਣਾਈ ਰੱਖਣ ਲਈ ਅਸੀਂ ਬਰਦਾਸ਼ਤ ਕਰਕੇ ਅੱਗੇ ਚੱਲਦੇ ਹਾਂ। ਕਿਸੇ ਨੇ ਕੁਝ ਕਹਿਤਾ, ਚਲ ਕੋਈ ਗੱਲ ਨਹੀਂ, ਦੂਸਰੇ ਨੇ ਕੁਝ ਬੋਲਤਾ, ਚਲ ਉਹ ਜਾਣੇ, ਤੀਸਰੇ ਨੇ ਕੁਝ ਕਿਹਾ, ਇਹਦੀ ਤਾਂ ਇਹ ਆਦਤ ਹੈ। ਇਹ ਸਾਰੀਆਂ ਗੱਲਾਂ ਤੁਹਾਡੇ ਮਨ ਨੂੰ ਹਲਾਸ ਦਿੰਦੀਆਂ ਤੇ ਤੁਹਾਡੇ ਅੰਦਰ ਛੋਟੀਆਂ-ਛੋਟੀਆਂ ਗੱਲਾਂ ਨੂੰ ਬਰਦਾਸ਼ਤ ਕਰਨ ਦਾ ਮਾਦਾ ਜਿਹੜਾ ਉਹ ਲਗਾਤਾਰ ਵੱਧਦਾ ਰਹਿੰਦਾ ਹੈ। ਜੇ ਤੁਸੀਂ ਹਮੇਸ਼ਾ ਹੀ ਇਸ ਗੱਲ ਲਈ ਤਿਆਰ ਰਹੋਗੇ ਕਿ ਮੈਨੂੰ ਕਿਵੇਂ ਕਹਿਤਾ, ਨਾਲ ਦੀ ਨਾਲ ਆਪਣਾ ਬਲੱਡ ਪ੍ਰੈਸ਼ਰ ਵਧਾ ਲਓਗੇ, ਜਾਂ ਸ਼ਾਮ ਨੂੰ ਬਿਸਤਰੇ ਤੇ ਜਾਣ ਤੋਂ ਪਹਿਲਾਂ ਸੋਚਦੇ ਰਹੋਗੇ ਕਿ ਫਲਾਨੇ ਬੰਦੇ ਨੇ ਮੈਨੂੰ ਇਹ ਗੱਲ ਕਿਉਂ ਕਹੀ, ਉਸ ਗੱਲ ਨੂੰ ਕਹਿਣ ਦਾ ਅਰਥ ਕੀ ਸੀ, ਜਿਹੜਾ ਉਹਨੇ ਮੈਨੂੰ ਲਿਖ ਕੇ ਭੇਜਿਆ ਉਹਦਾ ਮਤਲਬ ਕੀ ਸੀ, ਮੇਰੀ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਕਮੈਂਟ ਕਰਤਾ, ਇਹਦਾ ਭਾਵ ਕੀ ਹੈ, ਉਸ ਦਾ ਇਸ ਗੱਲ ਕਹਿਣ ਦਾ ਅਰਥ ਕੀ ਹੈ। ਜੇ ਅਸੀਂ ਇਹੋ ਜਿਹੀਆਂ ਸਾਰੀਆਂ ਗੱਲਾਂ ਨੂੰ ਲੈ ਕੇ ਚੱਲਦੇ ਰਹਾਂਗੇ ਤਾਂ ਇਹਦਾ ਮਤਲਬ ਸਿੱਧੇ ਰੂਪ ਦੇ ਵਿੱਚ ਇਹ ਹੋ ਜਾਂਦਾ ਹੈ ਕਿ ਸਾਡੇ ਅੰਦਰ ਬਰਦਾਸ਼ਤ ਕਰਨ ਦਾ ਮਾਦਾ ਘਟਦਾ ਜਾ ਰਿਹਾ ਹੈ। ਜੇ ਬਰਦਾਸ਼ਤ ਕਰਨ ਦਾ ਮਾਦਾ ਹੈ ਤਾਂ ਸ਼ਾਮ ਨੂੰ ਸਾਰੀਆਂ ਗੱਲਾਂ ਸੋਚ ਕੇ ਵਿਚਾਰ ਕੇ ਜਿਹੜੀਆਂ ਤੁਹਾਨੂੰ ਪਰੇਸ਼ਾਨ ਕਰਦੀਆਂ, ਜਿਹੜੀਆਂ ਤੁਹਾਡੇ ਨਾਲ ਚਲੀਆਂ ਜਾਂਦੀਆਂ, ਤਾਂ ਉਹਦੇ ਬਾਰੇ ਤੁਸੀਂ ਇਹ ਕਹਿ ਸਕਦੇ ਹੋ ਕਿ ਛੱਡੋ ਪਰੇ, ਇਸ ਨਾਲ ਹੁਣ ਮੈਂ ਕੋਈ ਗੱਲ ਨਾਲ ਸੰਬੰਧ ਨਹੀਂ ਰੱਖਣਾ, ਕੱਲ੍ਹ ਸਵੇਰੇ ਗੱਲ ਕਰਾਂਗੇ ਨਵੀਂ ਸਵੇਰ ਦੇ ਨਾਲ। ਇਹਨੂੰ ਕਹਿੰਦੇ ਆ ਬਰਦਾਸ਼ਤ ਕਰਨ ਦਾ ਮਾਦਾ। ਤੇ ਇਹ ਸਾਰੀ ਸਾਂਝ ਹੈ ਜਿਹੜੀ 60 ਸਾਲ ਤੋਂ ਬਾਅਦ ਜਾ ਕੇ ਇਹ ਬਹੁਤ ਹੱਦ ਤੱਕ ਬਦਲ ਜਾਂਦੀ ਹੈ। ਕਿਉਂ ਬਦਲ ਜਾਂਦੀ ਹੈ? ਕਿ ਉਸ ਸਮੇਂ ਤੱਕ ਸਾਡੇ ਬਹੁਤ ਸਾਰੇ ਰਿਸ਼ਤੇ ਵੀ ਬਦਲ ਜਾਂਦੇ ਹੈ, ਸਾਡੇ ਅੰਦਾਜ਼ ਵੀ ਬਦਲ ਜਾਂਦੇ ਹੈ, ਸਮਾਜ ਦੇ ਵਿੱਚ ਸਾਡਾ ਰੁਤਬਾ ਵੀ ਬਦਲ ਜਾਂਦਾ ਹੈ। ਤੇ ਉਸ ਸਮੇਂ ਇਸ ਨੂੰ ਅਸੀਂ ਫਿਰ ਅੱਗੇ ਤਿੰਨ ਪੱਖਾਂ ਤੋਂ ਦੇਖਦੇ ਹਾਂ। ਉਹ ਇਹ ਹੈ ਕਿ ਕੁਝ ਸੁਣ ਕੇ, ਕੁਝ ਕਹਿ ਕੇ ਤੇ ਬਾਕੀ ਸਾਰਾ ਉਹਦੀ ਮਰਜ਼ੀ ਤੇ ਛੱਡ ਕੇ ਵਧੀਆ ਤਰੀਕੇ ਨਾਲ ਰਹਿ ਸਕਦੇ ਹੋ। ਕੁਝ ਸੁਣ ਕੇ ਦਾ ਮਤਲਬ ਇਹ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਕਈ ਵਾਰ ਤੁਹਾਨੂੰ ਪਤਾ ਹੁੰਦਾ ਹੈ ਕਿ ਜੋ ਇਹ ਵਿਅਕਤੀ ਬੋਲ ਰਿਹਾ ਹੈ, ਮੈਨੂੰ ਇਹਦੇ ਨਾਲੋਂ ਜ਼ਿਆਦਾ ਪਤਾ ਹੈ, ਪਰ ਫਿਰ ਵੀ ਜੇ ਤੁਸੀਂ ਉਹਦੀ ਗੱਲ ਸੁਣ ਲਓਗੇ, ਸੁਣ ਕੇ ਆਪਣਾ ਸਿਰ ਹਿਲਾ ਦਿਓਗੇ, ਉਹਨੂੰ ਮਹਿਸੂਸ ਹੋਊਗਾ ਕਿ ਮੈਂ ਸ਼ਾਇਦ ਆਪਣੀ ਗੱਲ ਠੀਕ ਹੀ ਕਰ ਰਿਹਾ ਹਾਂ। ਤੇ ਫਿਰ ਅੱਗੇ ਥੋੜੇ ਟਾਈਮ ਬਾਅਦ ਤੁਹਾਨੂੰ ਲੱਗਦਾ ਹੈ ਕਿ ਉਹ ਬੰਦਾ ਤੁਹਾਨੂੰ ਸਮਾਂ ਦੇ ਰਿਹਾ ਹੈ, ਤੁਹਾਨੂੰ ਆਪਣੀ ਗੱਲ ਕਹਿਣ ਦਾ ਮੌਕਾ ਦੇ ਰਿਹਾ ਹੈ, ਤਾਂ ਤੁਸੀਂ ਉਸ ਨੂੰ ਆਪਣੀ ਰਾਏ ਵੀ ਦੇ ਸਕਦੇ ਹੋ, ਆਪਣੀ ਗੱਲ ਵੀ ਕਹਿ ਸਕਦੇ ਹੋ। ਅਮੂਮਨ ਇਹ ਹੁੰਦਾ ਹੈ ਪਰਿਵਾਰਾਂ ਦੇ ਵਿੱਚ, ਜਦੋਂ ਬਜ਼ੁਰਗ ਨੌਜਵਾਨ ਦੀ ਗੱਲ ਨਹੀਂ ਸੁਣਦਾ ਤਾਂ ਉਹ ਕਈ ਵਾਰੀ ਉਸ ਨੂੰ ਪ੍ਰੈਸ਼ਰਾਈਜ਼ ਕਰਦੇ ਹੈ, ਉਸ ਨੂੰ ਆਪਣੀ ਗੱਲ ਮਨਾਉਣ ਦੀ ਕੋਸ਼ਿਸ਼ ਕਰਦੇ ਹੈ, ਭਾਵੇਂ ਬਜ਼ੁਰਗ ਗਲਤ ਹੋਵੇ ਜਾਂ ਠੀਕ, ਇਹ ਗੱਲ ਵੱਖਰੀ ਹੈ। ਇਸ ਲਈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਭ ਕੁਝ ਨੂੰ ਸੁਣ ਕੇ ਬਰਦਾਸ਼ਤ ਕਰਨ ਦਾ ਕੰਮ ਸ਼ੁਰੂ ਕਰ ਲਓ ਤੇ ਜਦੋਂ ਤੁਹਾਨੂੰ ਮੌਕਾ ਮਿਲਦਾ ਹੈ, ਉਦੋਂ ਆਪਣੀ ਗੱਲ ਕਹਿ ਕੇ ਸੁਣਾ ਕੇ ਵੀ ਉਸ ਗੱਲ ਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ। ਬਹੁਤੀ ਵਾਰੀ ਕੀ ਹੁੰਦਾ ਹੈ, ਲੰਬੇ ਸਮੇਂ ਬਾਅਦ ਖਿਆਲ ਆਉਂਦਾ ਹੈ ਕਿ ਫਲਾਨੇ ਨੇ ਮੈਨੂੰ ਇਹ ਕਿਹਾ ਸੀ, ਕੋਈ ਕਹਿੰਦਾ ਕਿ ਮੈਂ ਤੁਹਾਡੇ ਨਾਲ ਇਸ ਗੱਲ ਤੇ ਗੁੱਸੇ ਹਾਂ, ਕੋਈ ਕਹਿੰਦਾ ਕਿ ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਤਾਂ ਉਦੋਂ ਬਾਹਲੀ ਇਸ ਗੱਲ ਦਾ ਫਿਕਰ ਨਹੀਂ ਕਰਨਾ ਚਾਹੀਦਾ ਕਿ ਤੁਹਾਡਾ ਕੀ ਕਿਸੇ ਦੂਸਰੇ ਨੂੰ ਚੰਗਾ ਨਹੀਂ ਲੱਗਦਾ। ਚੰਗਾ ਲੱਗਦਾ ਲੱਗੇ, ਨਹੀਂ ਲੱਗਦਾ ਨਾ ਲੱਗੇ। ਜਦੋਂ ਤੁਸੀਂ ਇਸ ਮੁਦਰਾ ਦੇ ਵਿੱਚ ਆ ਜਾਂਦੇ ਹੋ, ਤੁਹਾਡੇ ਜੀਵਨ ਦੇ ਕਈ ਪੱਖ ਸੌਖੇ ਹੋ ਜਾਂਦੇ ਹੈ। ਉਦੋਂ ਤੁਸੀਂ ਕਹਿੰਦੇ ਹੋ ਕਿ ਠੀਕ ਹੈ, ਜਿੰਨਾ ਚਿਰ ਚੰਗਾ ਲੱਗਣਾ ਸੀ ਮੈਂ ਆਪਣੀ ਕੋਸ਼ਿਸ਼ ਕੀਤੀ ਤੇ ਹੁਣ ਚੰਗਾ ਲੱਗਦਾ ਨਹੀਂ ਲੱਗਦਾ, ਇਹਦੇ ਨਾਲ ਮੇਰਾ ਕੋਈ ਬਾਹਲਾ ਸਰੋਕਾਰ ਨਹੀਂ ਹੈ। ਇਸ ਕਰਕੇ ਦੋਸਤੋ, ਜੇ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੀ ਸਾਂਝ ਨੂੰ ਪਰਿਵਾਰ ਦੇ ਵਿੱਚ, ਦਫ਼ਤਰ ਦੇ ਵਿੱਚ, ਕਿਸੇ ਵੀ ਹੋਰ ਸੰਸਥਾ ਦੇ ਵਿੱਚ, ਲੋਕਾਂ ਦੇ ਵਿੱਚ, ਰਾਜਨੀਤੀ ਦੇ ਵਿੱਚ ਅੱਗੇ ਲਿਜਾਣਾ ਹੈ, ਤਾਂ ਇਹਨਾਂ ਗੱਲਾਂ ਨੂੰ ਸਾਨੂੰ ਨਾਲ ਰੱਖ ਕੇ ਚੱਲਣਾ ਪਊਗਾ ਕਿ ਕਿਵੇਂ ਅਸੀਂ ਸਬਰ ਕਰਕੇ, ਨਜ਼ਰ ਅੰਦਾਜ਼ ਕਰਕੇ, ਬਰਦਾਸ਼ਤ ਕਰਕੇ, ਕੁਝ ਸੁਣ ਕੇ, ਕੁਝ ਕਹਿ ਕੇ ਤੇ ਬਹੁਤ ਕੁਝ ਉਹਦੀ ਮਰਜ਼ੀ ਤੇ ਛੱਡ ਕੇ ਹੀ ਜੀਵਨ ਨੂੰ ਵਧੀਆ ਤਰੀਕੇ ਨਾਲ ਅੱਗੇ ਲਿਜਾ ਸਕਦੇ ਹਾਂ। ਧੰਨਵਾਦ।